ਆਵੇ ਕਤਰਮਤੇ ਕਾਂੜਾ ਮਹੱਲਾ ਪੰਜਵਾ ਈਏ ਕੋ ਪ੍ਰੀਤਮ ਬਿਸਰ ਨਾ ਜਾਏ ਤਨ ਮਨ ਗਲਤ ਭਏ ਤਿਹ ਸੰਗੇ ਮੋਹਣੀ 모ਹ ਰਹੀ ਮੋਰੀ ਮਾਏ ਰਹਾਉ ਜੈ ਜੈ ਪੈ ਕਹਉ ਬਿਰਥਾ ਹਉ ਆਪਣੀ ਤੇਉ ਤੇਉ ਗਹੇ ਰਹੇ اٹਕਾਏ ਅਨਕ ਭਾਂਤ ਕੀ ਏਕੈ ਜਾਲੀ ਤਾਂ ਕੀ ਗੰਠ ਨਹੀਂ ਛੋਰਾਏ ਫਿਰਤ ਫਿਰਤ ਨਾਨਕ ਦਾਸ ਆਇਓ ਸੰਤਨ ਹੀ ਸਰ ਲਾਏ ਕਾਟੇ ਅਗਿਆਨ ਭਰਮ মোহ ਮਾਇਆ ਲੀਓ ਕੰਠ ਲਗਾਏ ਕਾਂੜਾ ਮਹੱਲਾ ਪੰਜਵਾਂ ਆਨਦ ਰੰਗ ਬਨੋਦ ਹਮਾਰੈ ਨਾਮ ਹੋ ਗਾਵਣ ਨਾਮ ਤੇ ਆਵਨ ਨਾਮ ਹਮਾਰੇ ਪ੍ਰਾਨ ਆਧਾਰੈ ਰਹਾਉ ਨਾਮੋ ਗਿਆਨ ਨਾਮ ਇਸ ਨਾਨਕ ਹਰ ਨਾਮ ਹਮਾਰੇ ਕਾਰਜ ਸਵਾਰੈ ਹਰ ਨਾਮੋ ਸੋ ਬਾ ਨਾਮ ਬੜਾਈ ਭੌਜਲ ਬਖਮ ਨਾਮ ਹਰ ਤਾਰੈ ਅਗਮ ਪਦਾਰਥ ਲਾਲ ਅਮੋਲਾ ਭਯੋ ਪ੍ਰਾਪਤ ਗੁਰ ਚਰਨਾਰੈ ਕਹੋ ਨਾਨਕ ਪ੍ਰਭ ਭਏ ਕਿਰਪਾਲਾ ਮਗਨ ਭਏ ਹੀ ਅਰੇ ਦਰਸਾਰੈ ਕਾਨੜਾ ਮੋਹੱਲਾ ਪੰਜਵਾਂ ਸਾਜਨ ਮੀਤ ਸੁਆਮੀ 네ਰੋ ਵੇਖ ਤ ਸੁਨ ਤ ਸਭਨ ਕਹਿ ਸੰਗੇ ਥੋਰੈ ਕਾਜ ਬੁਰੋ ਕਹਿ ਫੇਰੂ ਰਹਾਉ ਨਾਮ ਬਿਨਾ ਜੀ ਤੋ ਲਪਟਾਇਉ ਕਛੂ ਨਹੀਂ 나ਹੀ ਕਛ ਤੇਰੋ ਆਗੇ ਦ੍ਰਿਸ਼ਟਿ ਆਵਤ ਸਭ ਪ੍ਰਗਟ ਹੀਹਾ ਮੋਹਿਉ ਭਰਮ ਅੰਧੇਰੋ ਫਟਕਿਓ ਸੁਤ ਬਨਤਾ ਸੰਗ ਮਾਇਆ ਦੇਵ ਨਹਾਰ ਦਾ ਤਾਰ ਬਸੇਰੋ ਕਹੋ ਨਾਨਕ ਏਕੈ ਪਾਰੂ ਸੋਹ ਵੰਦਨ ਕਾਟਨ ਹਾਰ ਗੁਰ ਮੇਰੋ ਕਨੜਾ ਮਹੱਲਾ ਪੰਜਵਾ ਵਿਖੈ ਦਲ ਸੰਤਨ ਤੁਮ ਰਹਿ ਗਾਹਿਓ ਤੁਮਰੀ ਟੇਕ ਪਰੋ ਸਾ ठाakur ਸਰਨ ਤੁਮਾਰੀ ਆਹਿਓ ਰਹਾਉ ਜਨਮ ਜਨਮ ਕੇ ਮਹਾ ਪਰਾਛਤ ਦਰਸ਼ਨ ਭੇਟ ਮਟਾਹਿਓ ਭਇਓ ਪ੍ਰਗਾਸ ਅਨੰਦ ਉਜਿਆਰਾ ਸਹਿਜ ਸਮਾਧ ਸਮਾਹਿਓ ਕੌਣ ਕਹੈ ਤੁਮ ਤੇ ਕਛ ਨਾਹੀ ਤੁਮ ਸਮਰਥ ਅਥਾਇਓ ਕਿਰਪਾ ਨਿਧਾਨ ਰੰਗ ਰੂਪ ਰਸ ਨਾਮ ਨਾਨਕ ਲੈ ਲਾਹਿਓ ਕਨੜਾ ਮਹੱਲਾ ਪੰਜਵਾਂ ਬੂਡਤ ਪ੍ਰਾਣੀ ਹਰਿ ਜਪ ਤੀਰੈ ਬਿਨਸੈ ਮੋਹ ਭਰਮ ਦੁਖ ਪੀਰੈ ਰਹਾਉ ਸਿਮਰਉ ਦਿਨ ਰੈਨ ਗੁਰ ਕੇ ਚਰਨਾ ਜਤ ਕਤ ਪੀਖਉ ਤੁਮਰੀ ਸਰਨਾ ਸੰਤ ਪ੍ਰਸਾਦ ਹਰਿ ਕੇ ਗੁਣ ਗਾਇਆ ਗੁਰਪ੍ਰੇਤਤ ਨਾਨਕ ਸੁਖ ਪਾਇਆ ਕਾਨੜਾ ਮਹੱਲਾ ਪੰਜਵਾਂ ਸਿਮਰਤ ਨਾਮ ਮਨਹਿ ਸੁਖ ਪਾਈਐ ਸਾਧ ਜਨਾਂ ਮਿਲ ਹਰ ਜਸ ਗਾਈਐ ਰਹਾਉ ਕਰ ਕਿਰਪਾ ਪ੍ਰਭ ਨਿਦੈ ਬਸੇਰੂ ਚਰਨ ਸੰਤਨ ਕੈ ਮਾਥਾ ਮੇਰੂ ਪਾਰ ਬ੍ਰਹਮ ਕੋ ਸਿਮਰਹੁ ਮਨਾ ਗੁਰਮੁਖ ਨਾਨਕ ਹਰ ਜਸ ਸੁਨਾ ਕਾਨੜਾ ਮਹੱਲਾ ਪੰਜਵਾਂ ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ ਰਸਨਾ ਹਰ ਹਰ ਭੋਜਨ ਤ੍ਰਿਪਤਾਨੀ ਅੱਖਿਨ ਕੋ ਸੰਤੋਖ ਪ੍ਰਭ ਦਰਸ਼ਨ ਰਹਾਵ ਕਰਨਨ ਪੂਰ ਰਹਿਓ ਜਸ ਪ੍ਰੀਤਮ ਕਲ ਮਲ ਦੁਖ ਸਗਲ ਮਲ ਹਰਸਨ ਪਾਵਨ ਧਾਮਨ ਸੁਆਮੀ ਸੁਖ ਪੰਥਾ ਅੰਗ ਸੰਗ ਕਾਇਆ ਸੰਤ ਸਰਸਨ ਸਰਨ ਗਹਿ ਪੂਰਨ ਅਬਨਾਸੀ ਆਨ ਅਪਾਪ ਥਕਤ ਨਹੀਂ ਕਰਸਨ ਕਰ ਗਹਿ ਲੀਏ ਨਾਨਕ ਜਨ ਆਪਣੇ ਅੰਧ ਘੋਰ ਸਾਗਰ ਨਹੀਂ ਮਰਸਨ ਕਾਨ ਰਾਮ ਹੱਲਾ ਪੰਜਵਾ ਕੋਹ ਕਤ ਕਪਟ ਖਪਟ ਖਲ ਗਰਜਤ ਮਰਜਤ ਮੀਚ ਅਨਕ ਬਰੀਆ ਰਹਾਉ ਅਹੰ ਮਤ ਅਨ ਰਤ ਕਮਿਤ ਹਿਤ ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ ਅਨਿਤ ਵਿਵਹਾਰ ਅਚਾਰ ਵਿਦਹੀਨਤ ਮਾਮ ਮਦ ਮਾਤ ਕੋਪ ਜਰੀਆ ਕਰਨ ਕਿਰਪਾਲ ਗੋਪਾਲ ਦੀਨ ਬੰਦ ਨਾਨਕ ਉਦਾਰ ਸਰਨ ਪਰਿਆ ਕਾਨੜਾ ਮਹੱਲਾ ਪੰਜਵਾ ਜੀ ਪ੍ਰਾਨ ਮਾਨ ਦਾਤਾ ਹਰ ਬਿਸਰਤੇ ਹੀ ਹਾਨ ਰਹਾਉ ਗੋਬਿੰਦ ਤਿਆਗ ਆਨ ਲਾਗ ਹੈ ਅਮਰਤੋ ਢਾਰ ਭੂਮ ਪਾਗ ਹੈ ਵਿਖੇ ਰਸਿਓ ਅਸਕਤ ਮੂੜੇ ਕਾਹੇ ਸੁਖ ਮਾਨ ਕਾਮ ਕ੍ਰੋਧ ਲੋਭ ਬਿਆਪਿਓ ਜਨਮ ਹੀ ਕੀ ਖਾਨ ਪਤਤ ਪਾਵਨ ਸਰਨੇ ਆਇਓ ਉਧਰ ਨਾਨਕ ਜਾਨ ਕਨੜਾ ਮਹੱਲਾ ਪੰਜਵਾ ਅਬ ਲੋਕੋਂ ਰਾਮ ਕੋ ਮੁਖਾਰ ਬਿੰਦ ਖੋਜਤ ਖੋਜਤ ਰਤਨ ਪਾਇਓ ਬਿਸਰੀ ਸਭ ਚੇਂਦ ਰਹਾਉ ਚਨ ਕਮਲ ਹਿਰਦੈ ਧਾਰ ਪੁੱਤਰ ਆਦੁਖ ਮੰਦ ਰਾਜ ਧਨ ਪਰਿਵਾਰ ਮੇਰੈ ਸਰਬ ਸੋ ਗੋਬਿੰਦ ਸਾਧ ਸੰਗਮ ਲਾਭ ਪਾਇਓ ਨਾਨਕ ਫਿਰ ਨਾਮ ਅਰੰਦ ਕਾਨੜਾ ਮਹੱਲਾ ਪੰਜਵਾ ਘਰ ਪੰਜਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਪ੍ਰਭ ਪੂਜੋ ਨਾਮ ਅਰਾਦ ਗੁਰ ਸਤਗੁਰ ਚਰਨੀ ਲਾਗ ਹਰ ਪਾਵੋ ਮਨ ਆਗਾਦ ਜਗ ਜੀਤੋ ਹੋ ਹੋ ਗੁਰ ਕਿਰਪਾਦ ਰਹਾਉ ਅਨਕ ਪੂਜਾ ਮੈਂ ਬਹੁ ਵਿਦ ਖੋਜੀ ਸਾ ਪੂਜਾ ਜੇ ਹਰ ਪਵਾਸ ਮਾਟੀ ਕੀ ਇਹ ਪੁੱਤਰੀ ਜੋਰੀ ਕਿਆ ਇਹ ਕਰਮ ਕਮਾਸ ਪ੍ਰਭ ਬਾਹ ਪਕਰ ਜਿਸ ਮਾਰਗ ਪਾਵੂ ਸੋ ਤੁਦ ਜੰਤ ਮਲਾਸ ਅਵਰ ਊਟ ਮੈਂ ਕੋਏ ਨਾ ਸੂਜੈ ਇਕ ਹਰ ਕੀ ਊਟ ਮੈਂ ਆਸ ਕਿਆ ਦੀਨ ਕਰੇ ਅਰਦਾਸ ਜੋ ਸਭ ਘਟ ਪ੍ਰਭੂ ਨਿਵਾਸ ਪ੍ਰਭ ਚਰਨਨ ਕੀ ਮਨ ਪਿਆਸ ਜਨ ਨਾਨਕ ਦਾਸ ਕਹੀਅਤ ਹੈ ਤੁਮਰਾ ਹਉ ਬਲ ਬਲ ਸਦ ਬਲ ਜਾਸ ਕਨੜਾ ਮਹੱਲਾ ਪੰਜਵਾ ਘਰ ਚੀਵਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਜਗਤ ਉਧਾਰਨ ਨਾਮੁ ਪ੍ਰਿਆਇ ਤੇਰਾ ਨਵ ਨਿਦ ਨਾਮ ਨਿਧਾਨ ਹਰ ਕੀਰੈ ਹਰ ਰੰਗ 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 ਅਨੂਪੇਰੈ ਕਾਹੇ ਰੇ ਮਨ 모ਹੀ ਮਗਨੇਰੈ ਨੈਨ ਉਹ ਦੇਖ ਸਾਧ ਦਰਸੇ ਰ ਸੋ ਪਾਵੈ ਜਿਸ ਲਖਤ ਲਲੇਰ ਰਹਾਉ ਸੇਵਉ ਸਾਧ ਸੰਤ ਚਰਨੇ ਰ ਬਾਂਛਉ ਧੂਰ ਪਵਿੱਤਰ ਕਰੇ ਰ 86 ਮੱਝਨ ਮੈਲ ਕਟੇ ਰ ਸਾਸ ਸਾਸ ਧਿਆਉ ਮੁਖ ਨਹੀਂ ਮੋਰੇ ਕਿਸ ਸੰਗ ਨ ਚਾਲੈ ਲਾਖ ਕਰੂਰੇ ਪ੍ਰਭ ਜੀ ਕੋ ਨਾਮ ਅੰਤ ਪੁਕੂਰੇ ਮਨ ਸਾ ਮਾਨ ਏਕ ਨਰੰਕ ਕੇ ਰ ਸੰਗਲਤਿਆਗੂ ਭਾਉ ਦੂਜੇ ਰਹਿ ਕਮਨ ਕਹਾ ਹਉ ਗੁਨ ਪ੍ਰਇ ਤੇਰੇ ਬਨ ਨਾ ਸਾਕੋ ਏਕ ਟੁਲੇ ਰਹਿ ਦਰਸ਼ਨ ਪਿਆਸ ਬਹੁਤ ਮਨ ਮੇਰੇ ਮਿਲ ਨਾਨਕ ਦੇਵ ਜਗਤ ਗੁਰ ਕੇ ਰਹਿ ਕਨਲਾ ਮਹੱਲਾ ਪੰਜਵਾ ਐਸੀ ਕੌਲ ਵਿਦੇ ਦਰਸ਼ਨ ਪਰਸਨਾ ਰਹਾਉ ਆਸ ਪਿਆਸ ਸਫਲ ਮੂਰਤ ਮੰਗ ਹੀ ਉਹ ਤਰਸਨਾ ਦੀਨ ਲੀਨ ਪਿਆਸ ਮੀਨ ਸੰਤਨਾ ਹਰ ਸੰਤਨਾ ਹਰ ਸੰਤਨਾ ਕੀ ਰੇਨ ਹਿਉ ਅਰਪ ਦੇਨ ਪ੍ਰਭ ਭਏ ਹੈ ਕਿਰਪੇਨ ਮਾਨ ਮੋਹ ਤਿਆਗ ਛੋਡਿਓ ਤੋ ਨਾਨਕ ਹਰ ਜੀਉ ਭੇਟਨਾ ਕਾਂੜਾ ਮਹੱਲਾ ਪੰਜਵਾਂ ਰੰਗਾ ਰੰਗ ਰੰਗਣ ਕੇ ਰੰਗਾ ਕੀਟ ਹਸਤ ਪੂਰਨ ਸਭ ਸੰਗਾ ਰਹਾਉ ਵਰਤ ਨੇਮ ਤੀਰਥ ਸਹਿਤ ਗੰਗਾ ਜਲ ਹੇਵਤ ਭੂਖ ਅਰਨੰਗਾ ਪੂਜਾ ਚਾਰ ਕਰਤ ਮੇ ਲੰਗਾ ਚੱਕਰ ਕਰਮ ਤਿਲਕ ਖਾਟੰਗਾ ਦਰਸ਼ਨ ਭੇਟੇ ਬਿਨ ਸਤ ਸੰਗਾ ਹਟ ਨਗਰਹਿ ਅਤ ਰਹਿਤ ਬਟੰਗਾ ਹਉ ਰੋਗ ਬਿਆਪੈ ਚੁਕੈ ਨਾ ਪੰਗਾ ਕਾਮ ਕ੍ਰੋਧ ਅਤ ਤ੍ਰਿਸ਼ਨ ਜਰੰਗਾ ਸੋ ਮੁਕਤ ਨਾਨਕ ਜਿਸ ਸਤ ਗੁਰ ਚੰਗਾ ਕਨੜਾ ਮਹੱਲਾ ਪੰਜਵਾਂ ਘਰ ਸਤਵਾਂ ਏਕ ਓ ਅੰਕਾਰ ਸਤਗੁਰ ਪ੍ਰਸਾਦ ਤਿਖ ਬੂਝ ਗਈ ਗਈ ਮਿਲ ਸਾਧ ਜਨਾ ਪੰਜ ਭਾਗੇ ਚੋਰ ਸਹਜੇ ਸੁਖੈਨੋ ਹਰੇ ਗੁਣ ਗਾਵਤੀ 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 ਦਰਸ ਪਿਆਰ ਰਹਾਉ ਜੈਸੀ ਕਰੀ ਪ੍ਰਭ ਮੋਹ ਸਿਓ ਮੋਹ ਸਿਓ ਐਸੀ ਹਾਂ ਕੈਸੇ ਕਰੂੰ ਇਹ ਤੇ ਤੁਹਾਰੇ ਬਲ ਬਲੇ ਬਲ ਬਲੇ ਬਲ ਗਈ ਪਹਿਲੇ ਪੈ ਸੰਤ ਪਾਏ ਧਿਆਏ ਧਿਆਏ ਪ੍ਰੀਤ ਲਾਏ ਪ੍ਰਭ ਥਾਨ ਤੇਰੋ ਕਹਿਰੋ ਜਿਤ ਜਨ ਤਨ ਕਰ ਵਿਚਾਰ ਅਨਕ ਦਾਸ ਕੀਰਤ ਕਰਹਿ ਤੁਹਾਰੀ ਸੋਈ ਮਿਲਿਓ ਜੋ ਭਾਵ ਤੋ ਜਨ ਨਾਨਕ ਠਾਕੁਰ ਰਹਿਓ ਸਮਾਏ ਏਕ ਤੂੰ ਹੀ ਤੂੰ ਹੀ ਤੂੰ ਹੀ ਕੈਨੇਡਾ ਮਹੱਲਾ ਪੰਜਵਾਂ ਘਰ ਅਠਵਾਂ ਇੱਕ ਓੰਕਾਰ